ਸੁਪਨੇ, ਮੈਂ ਕਹਿਣੀ ਆ, ਸੁਪਨੇ ਸਾਨੂੰ ਕਦੇ ਨਹੀਂ ਮਾਰਨੇ ਚਾਹੀਦੇ। ਮੇਰਾ ਸੁਪਨਾ, ਜਦੋਂ ਮੈਂ ਮੈਰਿਜ ਤੋਂ ਪਹਿਲਾਂ ਖੇਲਦੀ ਸੀ, ਮੈਨੂੰ ਇਹ ਲੱਗਦਾ ਹੁੰਦਾ ਸੀ ਕਿ ਜਦੋਂ ਮੇਰਾ ਵਿਆਹ ਹੋ ਗਿਆ ਤਾਂ ਮੇਰਾ ਇਹ ਸੁਪਨਾ ਜਿਹੜਾ ਅਧੂਰਾ ਰਹਿ ਜਾਏਗਾ, ਮੇਰਾ ਗਰਾਊਂਡ ਤੱਕ ਇੱਥੋਂ ਤੱਕ ਦਾ ਹੀ ਸਫ਼ਰ ਹੈ। ਪਰ ਨਹੀਂ, ਮੈਂ ਸੋਚਿਆ ਕਿ ਨਹੀਂ, ਮੈਂ ਆਪਣਾ ਸੁਪਨਾ ਲੈ ਕੇ ਜਾਣਾ ਅੱਗੇ।
ਮਿਰਗਾਂ ਦੇ ਅੰਦਰ ਹੀ ਕਸਤੂਰੀ ਹੁੰਦੀ ਹੈ। ਹਰ ਕੰਮ ਲਈ ਮਿਹਨਤ ਜ਼ਰੂਰੀ ਹੁੰਦੀ ਹੈ। ਮੋਮਬੱਤੀ ਤੇ ਕਦੇ ਕੜਾਹੇ ਰਿੱਝਦੇ ਨਹੀਂ ਹੁੰਦੇ, ਸੂਰਜ ਕਦੇ ਵੀ ਕਣੀਆਂ ਦੇ ਵਿੱਚ ਭਿੱਜਦੇ ਨਹੀਂ ਹੁੰਦੇ। ਸਿਆਣੇ ਕਹਿੰਦੇ ਹੈ ਕਿ ਇੱਕ ਅਧਿਆਪਕ ਇੱਕ ਦੀਵੇ ਵਰਗਾ ਹੁੰਦਾ ਹੈ, ਜੋ ਖੁਦ ਸੜ ਕੇ ਦੂਜਿਆਂ ਨੂੰ ਰੋਸ਼ਨੀ ਵੰਡਦਾ ਹੈ। ਹਰ ਅਧਿਆਪਕ ਬੱਚਿਆਂ ਲਈ ਰਾਹ ਦਸੇਰਾ ਹੁੰਦਾ ਹੈ। ਦਰਅਸਲ ਸਾਡੀ ਇਸ ਕਹਾਣੀ ਦਾ ਮੁੱਖ ਮੰਤਵ ਜਿੱਥੇ ਇੱਕ ਅਧਿਆਪਕ ਦੇ ਸਿਰੜ ਤੇ ਮਿਹਨਤ ਨੂੰ ਉਜਾਗਰ ਕਰਨਾ ਹੈ, ਉੱਥੇ ਹੀ ਜ਼ਿੰਦਗੀ 'ਚ ਹਾਰ ਮੰਨ ਕੇ ਬੈਠ ਜਾਣ ਵਾਲੇ ਲੋਕ, ਖਾਸ ਕਰਕੇ ਉਹ ਧੀਆਂ ਜੋ ਵਿਆਹ ਮਗਰੋਂ ਆਪਣੇ ਆਪ ਨੂੰ ਪਰਿਵਾਰ ਨੂੰ ਸਮਰਪਿਤ ਕਰਕੇ ਆਪਣੇ ਸੁਪਨੇ ਮਾਰ ਲੈਣ ਨੂੰ ਆਪਣੀ ਕਿਸਮਤ ਸਮਝਦੀਆਂ ਨੇ, ਉਹਨਾਂ ਦੇ ਸੁਪਨਿਆਂ ਨੂੰ ਮੁੜ ਸੁਰਜੀਤ ਕਰਨਾ ਵੀ ਹੈ। ਹਾਰ ਮੰਨ ਲੈਣਾ ਕਿਸੇ ਮਸਲੇ ਦਾ ਹੱਲ ਨਹੀਂ। ਸਤਿ ਸ਼੍ਰੀ ਅਕਾਲ, The Unmute ਦੇਖ ਰਹੇ ਹੋ ਤੁਸੀਂ ਤੇ ਮੈਂ ਤੁਹਾਡੇ ਨਾਲ ਛਾਇਆ ਮਨਚੰਦਾ। ਅੱਜ ਅਸੀਂ ਗੱਲਬਾਤ ਕਰਾਂਗੇ ਉਸ ਬੀਬੀ ਨਾਲ ਜੋ ਕਿ ਆਪਣੀ ਜ਼ਿੰਦਗੀ ਦੇ ਵਿੱਚ ਕਈ ਕਿਰਦਾਰ ਨਿਭਾ ਰਹੇ ਨੇ, ਇੱਕ ਖਿਡਾਰੀ ਦਾ, ਇੱਕ ਅਧਿਆਪਕ ਦਾ ਤੇ ਘਰ ਨੂੰ ਸੰਭਾਲਣ ਵਾਲੀ ਇੱਕ ਮਾਂ ਦਾ। ਬਿਨਾਂ ਕਿਸੇ ਦੇਰੀ ਕਰੇ ਅਸੀਂ ਪਹੁੰਚ ਗਏ ਹਾਂ ਉਹਨਾਂ ਦੇ ਸਕੂਲ। ਅਸੀਂ ਵੀ ਅੱਜ ਤੁਹਾਡੀ ਮੁਲਾਕਾਤ ਇੱਕ ਐਸੀ ਅਧਿਆਪਕ ਬੀਬੀ ਨਾਲ ਕਰਾਉਣੀ ਹੈ ਜੋ ਬੱਚਿਆਂ ਦੇ ਨਾਲ-ਨਾਲ ਸਾਡੇ ਸਭ ਲਈ ਪ੍ਰੇਰਨਾ ਦਾ ਸਰੋਤ ਹੈ। ਇਹ ਨੇ ਗੁਰਜੀਤ ਕੌਰ, ਜੋ ਸਰਕਾਰੀ ਅਧਿਆਪਕ ਨੇ। ਗੁਰਜੀਤ ਕੌਰ ਮੋਹਾਲੀ ਦੇ ਪਿੰਡ ਬੱਲੋ ਮਾਜਰਾ ਦੇ ਵਿੱਚ ਸਕੂਲ ਦੇ ਮੁੱਖ ਅਧਿਆਪਕ ਵਜੋਂ ਆਪਣੀਆਂ ਸੇਵਾਵਾਂ ਨਿਭਾ ਰਹੇ ਨੇ। ਅਧਿਆਪਕ ਦੇ ਫਰਜ਼ ਦੇ ਨਾਲ-ਨਾਲ ਉਹ ਜ਼ਿੰਦਗੀ 'ਚ ਹੋਰ ਬਹੁਤ ਵੱਡੇ ਟੀਚੇ ਮਿੱਥੀ ਬੈਠੇ ਨੇ। ਗੁਰਜੀਤ ਕੌਰ ਬੱਚਿਆਂ ਲਈ ਪ੍ਰੇਰਨਾ ਸਰੋਤ ਬਣਨ ਲਈ ਉਲੰਪਿਕ 'ਚ ਹਿੱਸਾ ਲੈਣਾ ਚਾਹੁੰਦੇ ਨੇ। ਦਰਅਸਲ ਗੁਰਜੀਤ ਕੌਰ ਇੱਕ ਐਥਲੀਟ ਵੀ ਨੇ। ਸਕੂਲ ਅਤੇ ਘਰ 'ਚ ਬੱਚਿਆਂ ਸਮੇਤ ਪੂਰੇ ਪਰਿਵਾਰ ਦੀ ਦੇਖ-ਰੇਖ ਮਗਰੋਂ ਬਚਦੇ ਸਮੇਂ ਨੂੰ ਅਜਾਈਂ ਨਹੀਂ ਗਵਾਉਂਦੇ। ਉਸ ਸਮੇਂ ਨੂੰ ਉਹ ਗਰਾਊਂਡ 'ਚ ਲਾਉਣਾ ਠੀਕ ਸਮਝਦੇ ਨੇ।
ਮੇਰਾ ਨਾਮ ਗੁਰਜੀਤ ਕੌਰ ਹੈ। ਕੰਮ ਬਹੁਤ ਮੁਸ਼ਕਿਲ ਹੈ, ਇਹ ਕੰਮ ਸੌਖਾ ਤਾਂ ਨਹੀਂ। ਬਹੁਤ ਸੁਬਾਹ ਜਲਦੀ ਉੱਠਣਾ, ਬੱਚਿਆਂ ਲਈ ਖਾਣਾ ਵੀ ਰੈਡੀ ਕਰਨਾ, ਸਕੂਲ ਲਈ ਵੀ ਰੈਡੀ ਹੋਣਾ, ਬੱਚਿਆਂ ਨੂੰ ਵੀ ਰੈਡੀ ਕਰਨਾ, ਫਿਰ ਸਕੂਲ ਦੇ ਵਿੱਚ ਆਉਣਾ, ਸਕੂਲ ਦੇ ਵਿੱਚ ਵੀ ਆ ਕੇ ਸਾਰਾ ਦਿਨ ਕੰਮ ਕਰਨਾ। ਮੇਰੀ ਹਾਰਡਲੀ ਅੱਧਾ ਘੰਟਾ ਮੈਂ ਜਾ ਕੇ ਮੇਰੀ ਰੈਸਟ ਹੁੰਦੀ ਆ। ਬੱਚੇ ਸਕੂਲ ਤੋਂ ਆਉਂਦੇ ਆ, ਫਿਰ ਬੱਚਿਆਂ ਲਈ ਵੀ ਖਾਣਾ ਬਣਾਉਣਾ ਉਹਨਾਂ ਲਈ, ਫਿਰ ਮੇਰਾ ਗਰਾਊਂਡ ਦੇ ਹੁੰਦੇ 3 ਘੰਟੇ, ਉਹ ਮੈਂ 3 ਘੰਟੇ ਗਰਾਊਂਡ 'ਤੇ ਦਿੰਦੀ ਹਾਂ। ਐਕਚੁਅਲੀ ਮੈਂ ਆਪਣੇ ਜੋ ਸਕੂਲ ਦੇ ਮੇਰੇ ਬੱਚੇ ਨੇ ਵਾਲੇ ਅਤੇ ਆਪਣੇ ਬੱਚਿਆਂ ਲਈ ਇੱਕ ਰੋਲ ਮਾਡਲ ਬਣਨਾ ਚਾਹੁੰਦੀ ਹਾਂ ਅਤੇ ਬੱਚੇ ਤਾਂ ਕਿ ਮੇਰੇ ਤੋਂ ਇੰਸਪੀਰੇਸ਼ਨ ਲੈਣ। ਅਤੇ ਇਸ ਕਰਕੇ ਮੈਂ ਸੋਚਦੀ ਹਾਂ ਵੀ ਜੇ ਆਪਾਂ ਕੁਛ ਕਰਨਾ ਚਾਹੁੰਦੇ ਹਾਂ ਨਾ, ਤਾਂ ਕੁਛ ਵੀ ਇੰਪੋਸੀਬਲ ਨਹੀਂ, ਅਸੀਂ ਸਭ ਕੁਝ ਕਰ ਸਕਦੇ ਹਾਂ।
ਗੁਰਜੀਤ ਕੌਰ ਇੱਕ ਅੰਤਰਰਾਸ਼ਟਰੀ ਕਬੱਡੀ ਖਿਡਾਰੀ ਵੀ ਨੇ। ਇੱਕ ਸਮੇਂ ਤੇ ਉਹਨਾਂ ਸੋਚਿਆ ਕਿ ਹੁਣ ਉਹਨਾਂ ਦੇ ਸੁਪਨੇ ਅਧੂਰੇ ਰਹਿ ਜਾਣਗੇ, ਕਿਉਂਕਿ ਉਹਨਾਂ ਦਾ ਵਿਆਹ ਹੋ ਚੁੱਕਿਆ ਹੈ ਤੇ ਪਰਿਵਾਰ ਦੀ ਜ਼ਿੰਮੇਵਾਰੀ ਨੇ ਸਾਰੀ ਤਾਣੀ ਉਲਝਾ ਦਿੱਤੀ ਸੀ। ਪਰ ਕਿਸਮਤ ਨੇ ਇੱਕ ਰਸਤਾ ਖੁੱਲ੍ਹਾ ਰੱਖਿਆ। ਜੀਵਨ ਸਾਥੀ ਸਾਥ ਨਿਭਾਉਣ ਵਾਲਾ ਮਿਲਿਆ ਤੇ ਉਸਨੇ ਉਹਨਾਂ ਦੇ ਖੰਭਾਂ ਨੂੰ ਪਰਵਾਜ਼ ਦਿੱਤੀ ਤੇ ਹੁਣ ਗੁਰਜੀਤ ਕੌਰ ਐਥਲੈਟਿਕਸ 'ਚ ਅਨੇਕਾਂ ਮੈਡਲ ਜਿੱਤ ਚੁੱਕੇ ਨੇ।
ਮੈਂ ਆਪਣੀ ਜ਼ਿੰਦਗੀ ਦੇ ਵਿੱਚ ਹੁਣ ਤੱਕ ਕਾਫੀ ਕਿਰਦਾਰ ਨਿਭਾ ਚੁੱਕੀ ਹਾਂ। ਮੈਂ ਪਹਿਲਾਂ ਕਬੱਡੀ ਦੀ ਨੈਸ਼ਨਲ ਪਲੇਅਰ ਸੀ, ਐਥਲੈਟਿਕਸ ਵੀ ਕੀਤੀ, ਮਤਲਬ ਅਨਮੈਰਿਡ ਟਾਈਮ। ਫਿਰ ਮੈਰਿਜ ਹੋਈ ਤਾਂ ਘਰ ਦੇ ਕੰਮ, ਬੱਚੇ, ਫਿਰ ਜੋਬ। ਹੁਣ ਫਿਰ ਮੈਨੂੰ ਖੇਡਣ ਦਾ ਥੋੜ੍ਹਾ ਸ਼ੌਂਕ ਪੈਦਾ ਹੋਇਆ ਕਿ ਮੈਂ ਆਪਣਾ ਉਹ ਸ਼ੌਂਕ ਆ ਜਿਹੜਾ ਪੂਰਾ ਕਰਾਂ ਜੋ ਮੇਰਾ ਅਧੂਰਾ ਰਹਿ ਗਿਆ ਸੀ, ਅਤੇ ਹੁਣ ਫਿਰ ਮੈਂ ਇਹ ਖੇਡਣਾ ਸ਼ੁਰੂ ਕੀਤਾ ਦੁਬਾਰਾ।
ਇੱਕ ਔਰਤ ਦੀ ਜ਼ਿੰਦਗੀ 'ਚ ਪਰਿਵਾਰ ਦੀ ਜ਼ਿੰਮੇਵਾਰੀ ਸਭ ਤੋਂ ਅਹਿਮ ਹੁੰਦੀ ਹੈ ਤੇ ਜੇਕਰ ਉਹੀ ਔਰਤ ਨੌਕਰੀ ਪੇਸ਼ਾ ਵੀ ਹੋਵੇ ਤੇ ਆਪਣੇ ਸੁਪਨਿਆਂ ਨੂੰ ਪੂਰਾ ਕਰਨ ਲਈ ਵੱਖਰੀ ਮਿਹਨਤ ਵੀ ਕਰਨੀ ਹੋਵੇ ਤਾਂ ਦਿਨ ਦੇ 12 ਘੰਟੇ ਘੱਟ ਪੈ ਜਾਂਦੇ ਨੇ। ਗੁਰਜੀਤ ਕੌਰ ਕਹਿੰਦੇ ਨੇ ਕਿ ਉਹ ਦਿਨ ਤੇ ਰਾਤ ਦੇ 24 ਘੰਟਿਆਂ ਨੂੰ 48 ਘੰਟੇ ਬਣਾਉਣ ਦਾ ਹੁਨਰ ਸਿੱਖ ਚੁੱਕੇ ਨੇ।
ਸਮਾਂ ਕੱਢਣਾ ਦੇਖੋ ਬਹੁਤ ਮੁਸ਼ਕਿਲ ਹੈ। ਜਦੋਂ ਆਪਾਂ ਨੇ ਕੋਈ ਸ਼ੌਂਕ ਆਪਣਾ ਪੂਰਾ ਕਰਨਾ ਹੋਵੇ, ਫਿਰ ਕੋਈ ਵੀ ਚੀਜ਼ ਇੰਪੋਸੀਬਲ ਨਹੀਂ। ਮੇਰੇ ਹਿਸਾਬ ਨਾਲ ਜਿਹੜਾ ਆਪਾਂ ਨੂੰ ਜਨੂੰਨ ਹੈ ਨਾ, ਜਦੋਂ ਜਨੂੰਨ ਪੂਰਾ ਕਰਨਾ ਹੋਵੇ ਫਿਰ ਆਪਾਂ ਕੁਛ ਵੀ ਕਰ ਸਕਦੇ ਹਾਂ। ਟਾਈਮ ਆਪਣੇ ਆਪ ਨਿਕਲ ਜਾਂਦਾ, ਫਿਰ 24 ਘੰਟੇ ਨੂੰ ਅਸੀਂ 48 ਘੰਟੇ ਵੀ ਬਣਾ ਸਕਦੇ ਹਾਂ ਜੇ ਸਾਡੇ ਜਨੂੰਨ ਹੋਵੇ।
ਗੁਰਜੀਤ ਕੌਰ ਦੇ ਦੋ ਬੱਚੇ ਨੇ, ਇੱਕ ਧੀ ਤੇ ਪੁੱਤਰ ਵੀ ਉਹਨਾਂ ਦੇ ਹੀ ਨਕਸ਼ੇ ਕਦਮ ਤੇ ਨੇ। ਪੁੱਤਰ ਪ੍ਰਥਮਵੀਰ ਸਿੰਘ ਵੀ ਉਹਨਾਂ ਵਾਂਗ ਐਥਲੀਟ ਬਣਨਾ ਚਾਹੁੰਦਾ ਹੈ ਤੇ ਉਹ ਗਰਾਊਂਡ 'ਚ ਉਹਨਾਂ ਦੇ ਬਰਾਬਰ ਪਸੀਨਾ ਵਹਾਉਂਦਾ ਹੈ ਤੇ ਧੀ ਆਪਣੀ ਮਾਂ ਤੇ ਮਾਣ ਮਹਿਸੂਸ ਕਰਦੀ ਹੈ।
ਮੈਨੂੰ ਬਹੁਤ ਮਾਣ ਮਹਿਸੂਸ ਹੁੰਦਾ ਹੈ। ਮੈਨੂੰ ਬਹੁਤ ਵਧੀਆ ਲੱਗਦਾ ਜਦ ਮੰਮਾ ਜਿੱਤ ਕੇ ਆਉਂਦੇ ਨੇ। ਮੈਂ ਆਪਦੀ ਫਰੈਂਡਸ ਨੂੰ ਵੀ ਦੱਸਦੀ ਹਾਂ ਅਤੇ ਉਹ ਵੀ ਬਹੁਤ ਖੁਸ਼ ਹੁੰਦੀਆਂ ਨੇ। ਮੇਰੇ ਮੰਮਾ ਮੇਰੇ ਪ੍ਰੇਰਨਾ ਨੇ। ਮੈਂ ਵੀ ਚਾਹੁੰਦੀ ਹਾਂ ਵੀ ਮੈਂ ਵੱਡੀ ਹੋ ਕੇ ਮੰਮਾ ਵਰਗੀ ਬਣਾ, ਮੈਂ ਬਹੁਤ ਮਿਹਨਤ ਕਰਾਂ। ਵਧੀਆ ਪੜ੍ਹਾਉਂਦੇ ਆ, ਰਾਤ ਤੱਕ ਵੀ 12 ਵਜੇ ਤੱਕ ਅਸੀਂ ਪੜ੍ਹਦੇ ਹਾਂ ਇਕੱਠੇ। ਮੈਂ ਇੱਦਾਂ ਕਹਿਣਾ ਚਾਹਾਂਗੀ, ਮੇਰੇ ਮੰਮਾ ਮੇਰੀ ਇੰਸਪੀਰੇਸ਼ਨ ਨੇ। ਮੈਂ ਜੋ ਵੀ ਕਰੂੰਗੀ ਮੰਮਾ ਤੋਂ ਸਿੱਖ ਕੇ ਕਰੂੰਗੀ ਅਤੇ ਮੈਂ ਵੱਡੀ ਹੋ ਕੇ ਮੰਮਾ ਵਾਂਗੂ ਨਾਮ ਰੋਸ਼ਨ ਕਰੂੰਗੀ।
ਗੁਰਜੀਤ ਕੌਰ ਨੂੰ ਆਪਣੇ ਪੇਸ਼ੇ ਨਾਲ ਵੀ ਗਰਾਊਂਡ ਜਿੰਨਾ ਹੀ ਪਿਆਰ ਹੈ। ਉਹ ਕਹਿੰਦੇ ਨੇ ਕਿ ਉਹ ਆਪਣੇ ਸਕੂਲ ਦੇ ਬੱਚਿਆਂ ਨੂੰ ਪੜ੍ਹਾਈ ਦੇ ਨਾਲ-ਨਾਲ ਖੇਡਾਂ 'ਚ ਵੀ ਅੱਵਲ ਦੇਖਣਾ ਚਾਹੁੰਦੇ ਨੇ।
ਮੈਨੂੰ ਦੇਖ ਕੇ ਮੇਰੇ ਸਕੂਲ ਦੇ ਬੱਚੇ ਇਹ ਵੀ ਬਹੁਤ ਮੋਟੀਵੇਟ ਹੁੰਦੇ ਆ। ਦੇਖੋ ਜੀ, ਸਾਡੇ ਸਰਕਾਰੀ ਸਕੂਲ ਦੇ ਬੱਚੇ ਆ, ਕਈ ਬੱਚੇ ਨਹੀਂ ਪੜ੍ਹਨ ਦੇ ਵਿੱਚ ਹੁੰਦੇ, ਮੈਂ ਇਹਨਾਂ ਨੂੰ ਖੇਡਾਂ ਦੇ ਖੇਤਰ 'ਚ ਲੈ ਜਾਂ, ਮੇਰੇ ਬੱਚੇ ਪੜ੍ਹਾਈ ਦੇ ਨਾਲ ਨਾਲ ਖੇਡਾਂ ਦੇ ਵਿੱਚ ਵੀ ਅੱਗੇ ਜਾਣ, ਕਿਉਂਕਿ ਪੜ੍ਹਾਈ ਦੇ ਨਾਲ ਖੇਡਾਂ ਵੀ ਬਹੁਤ ਜ਼ਰੂਰੀ ਨੇ। ਸਾਡੇ ਸਕੂਲ 'ਚ ਕੋਈ ਫਿਜ਼ੀਕਲ ਟੀਚਰ ਨਹੀਂ ਹੈ, ਮੈਂ ਹੀ ਇਹਨਾਂ ਨੂੰ ਕਬੱਡੀ ਜਿਹੜੀ ਤਿਆਰ ਕਰਵਾਈ ਟੀਮ ਤੇ ਇਹਨਾਂ ਨੂੰ ਡਿਸਟ੍ਰਿਕਟ ਤੱਕ ਲੈ ਕੇ ਗਈ ਹਾਂ। ਮੇਰਾ ਮਤਲਬ ਸੁਪਨਾ ਵੀ ਮੈਂ ਆਪਣੇ ਸਕੂਲ ਦਾ ਬੱਚਾ, ਮੇਰਾ ਬੱਲੋ ਮਾਇਰਾ, ਸਰਕਾਰੀ ਮਿਡਲ ਸਕੂਲ ਬੱਲੋ ਮਾਇਰਾ ਦਾ ਮੇਰਾ ਸੁਰਖੀਆਂ ਦੇ ਵਿੱਚ ਨਾਮ ਹੋਵੇ ਕਿ ਇਸ ਸਕੂਲ ਦਾ ਬੱਚਾ ਜਿਹੜਾ ਨੈਸ਼ਨਲ ਤੱਕ ਜਾ ਆਇਆ, ਤੇ ਮੈਂ ਕਰਕੇ ਰਹਿਣਾ ਆਪਣਾ ਸੁਪਨਾ ਪੂਰਾ।
ਗੁਰਜੀਤ ਕੌਰ ਓਲੰਪਿਕਸ ਖੇਡਣਾ ਚਾਹੁੰਦੇ ਨੇ। ਉਹਨਾਂ ਦਾ ਸੁਪਨਾ ਹੈ ਦੇਸ਼ ਲਈ ਗੋਲਡ ਮੈਡਲ ਜਿੱਤਣਾ।
ਮੈਂ ਉਲੰਪਿਕਸ ਦੇ ਵਿੱਚ ਜਾਣਾ ਤੇ ਪੂਰਾ ਮੈਂ ਸੋਚਦੀ ਹਾਂ ਮੈਂ ਜਾਵਾਂ, ਟੀਵੀ ਦੇ ਉੱਤੇ ਮੈਨੂੰ ਪੂਰਾ ਵਰਲਡ ਦੇਖੇ ਤੇ ਮੈਂ ਇੱਕ ਇੰਡੀਆ ਦੇ ਲਈ ਗੋਲਡ ਲੈ ਕੇ ਆਵਾਂ ਉਲੰਪਿਕਸ ਦੇ ਵਿੱਚ।
ਅਸੀਂ ਅਰਦਾਸ ਤੇ ਉਮੀਦ ਕਰਦੇ ਹਾਂ ਕਿ ਸੱਚੀ ਮਿਹਨਤ ਕਰਨ ਵਾਲੀ ਗੁਰਜੀਤ ਦਾ ਸੁਪਨਾ ਸੱਚੇ ਪਾਤਸ਼ਾਹ ਜ਼ਰੂਰ ਪੂਰਾ ਕਰਨਗੇ। ਉਮੀਦ ਹੈ ਕਿ ਪੰਜਾਬ ਸਰਕਾਰ ਅਤੇ ਸਿੱਖਿਆ ਵਿਭਾਗ ਵੀ ਉਹਨਾਂ ਦੇ ਇਸ ਸੁਪਨੇ ਨੂੰ ਪੂਰਾ ਕਰਨ ਲਈ ਪੂਰਾ ਸਮਰਥਨ ਦੇਵੇਗਾ।